ਸਤਿ ਸ਼੍ਰੀ ਅਕਾਲ। ਅਲਬਰਟਾ ਟਾਈਮ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਲੀਨ ਕੌਰ ਜੱਸੜ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ। ਅੱਜ ਦੋ ਸ਼ਖਸੀਅਤਾਂ ਮੇਰੇ ਨਾਲ ਸਟੂਡੀਓ 'ਚ ਬੈਠੀਆਂ ਨੇ ਜੋ ਇੱਕ ਨੇਕ ਕਾਰਜ ਨੂੰ ਨੇਪਰੇ ਚਾੜਨ ਨੂੰ ਲੱਗੀਆਂ ਹੋਈਆਂ ਨੇ। ਉਹਨਾਂ ਦੇ ਨਾਮ ਨੇ ਚਰਨ ਕਮਲ ਸਿੰਘ ਡੁੱਲਰ ਤੇ ਗਗਨਦੀਪ ਸਿੰਘ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ Mata Gujri Ji Endowment Fund ਬਾਰੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਟੂਡੀਓ ਦੇ ਵਿੱਚ ਤੁਹਾਡਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਲੀਮ।
Mata Gujri Ji Endowment Fund ਕੀ ਹੈ, ਗਗਨਦੀਪ ਸਿੰਘ ਜੀ ਤੁਹਾਡੇ ਤੋਂ ਪਹਿਲਾਂ ਜਾਣਨਾ ਚਾਹਾਂਗੇ, ਫਿਰ ਡੁੱਲੜ ਭਾਜੀ ਤੋਂ ਪੁੱਛਾਂਗੇ ਜੀ।
ਠੀਕ ਹੈ ਜੀ। ਇਹ ਸਾਲ ਮਾਤਾ ਗੁਜਰੀ ਜੀ ਦਾ 400th birth year ਹੈ। ਸੋ ਇਸ ਮੋਮੈਂਟਸ ਓਕੇਜ਼ਨ ਤੇ ਅਸੀਂ ਇੱਕ ਐਂਡਾਊਮੈਂਟ ਫੰਡ ਮਾਤਾ ਗੁਜਰੀ ਜੀ ਦੇ ਨਾਮ ਤੋਂ ਬਣਾਉਣ ਦੀ ਸੋਚੀ, ਵੂਮਨਸ ਹੈਲਥ ਕੇਅਰ ਰਿਸਰਚ ਵਿੱਚ ਸਕਾਲਰਸ਼ਿਪਸ ਬੱਚਿਆਂ ਨੂੰ ਦੇਣ ਵਾਸਤੇ। ਤੇ ਆਪਣੇ ਜਿੰਨੇ ਵੀ ਬੱਚੇ ਹੈ ਜਿਹੜੇ ਰਜਿਸਟਰਡ ਨਰਸਿਸ ਹੈ, ਉਹ ਇਸ ਸਕਾਲਰਸ਼ਿਪ ਵਾਸਤੇ ਐਲੀਜੀਬਲ ਹੋਣਗੇ। ਤੇ ਐਂਡਾਊਮੈਂਟ ਫੰਡ ਅਸੀਂ ਇਸ ਕਰਕੇ ਸੋਚਿਆ because endowment fund ਜਿਹੜਾ ਉਹ ਪਰਪੈਚੁਇਟੀ ਤੱਕ ਚੱਲ ਸਕਦਾ ਹੈ। ਉਹਦਾ ਪ੍ਰਿੰਸੀਪਲ ਕਦੀ ਯੂਜ਼ ਨਹੀਂ ਹੁੰਦਾ, ਸਿਰਫ ਉਹਦਾ ਇੰਟਰਸਟ ਕੰਪੋਨੈਂਟ ਹੀ ਸਕਾਲਰਸ਼ਿਪਸ ਵਿੱਚ ਯੂਜ਼ ਹੋਏਗਾ। ਸੋ ਪਹਿਲੀ ਸਕਾਲਰਸ਼ਿਪਸ ਇਸ ਫੰਡ ਦੇ ਅੰਡਰ ਜਿਹੜਾ ਹੈ ਨੈਕਸਟ ਜੂਨ ਵਿੱਚ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਸੋ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਿੱਖ ਸੁਸਾਇਟੀ ਕੈਲਗਰੀ ਗੁਰੂ ਘਰ 5 ਤਰੀਕ ਨੂੰ ਗੁਰਪੁਰਬ ਵਿੱਚ $50,000 ਇਹਦੇ ਵਿੱਚ ਕੰਟਰੀਬਿਊਟ ਕਰ ਰਿਹਾ, ਜਿਹਦੇ ਨਾਲ ਇਹ ਫੰਡ ਐਂਡੋ ਹੋ ਜਾਏਗਾ। ਬਟ ਸਾਡਾ ਜਿਹੜਾ ਟਾਰਗੇਟ ਹੈ ਉਹ $2 ਲੱਖ ਇਕੱਠੇ ਕਰਨਾ ਹੈ।
ਜੀ, ਆਪਾਂ ਹੌਲੀ ਹੌਲੀ ਇੰਟਰਵਿਊ ਦੇ ਵਿੱਚ ਇੱਕ ਇੱਕ ਕੁਐਸਚਨ ਕਰਕੇ ਡਿਟੇਲ ਦੇ ਨਾਲ ਦਰਸ਼ਕਾਂ ਨਾਲ ਸਾਂਝੀ ਕਰਦੇ ਹਾਂ।
ਜ਼ਰੂਰ।
ਹਾਂਜੀ ਭਾਜੀ, ਡਿਟੇਲ ਕੀ ਹੈ ਇੱਕ ਵਾਰੀ ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ ਕਿ ਇਹ ਫੰਡ ਐਕਚੁਅਲ 'ਚ ਕੀ ਹੈ।
ਜਿਹੜੀ ਇੱਕ ਵੂਮਨ ਹੈਲਥ ਹੈ, ਉਹ ਬੜੀ ਇੰਪੋਰਟੈਂਟ ਚੀਜ਼ ਹੈ ਸਾਡੇ ਸਾਰਿਆਂ ਵਾਸਤੇ, ਕਿਉਂਕਿ ਸਾਡੇ ਸਾਰਿਆਂ ਦੀ ਜਿਹੜੀ ਲਾਈਫ ਆ ਉਹ ਕਿਸੇ ਨਾ ਕਿਸੇ ਵੂਮਨ ਦੇ ਅਰਾਊਂਡ ਹੀ ਆ। ਤੇ ਉਹਦੇ ਕਰਕੇ ਹੀ ਸਾਨੂੰ ਸਕਸੈਸ ਮਿਲ ਰਿਹਾ, ਉਹਦੇ ਕਰਕੇ ਆਪਾਂ ਜਿਹੜੀਆਂ ਤਰੱਕੀਆਂ ਉਹ ਕਰ ਰਹੇ ਹਾਂ। ਇਸ ਕਰਕੇ ਉਹਨੂੰ ਬਿਨਾਂ ਭੁੱਲੇ ਆਪਾਂ ਨੂੰ ਜਿਹੜਾ ਇਹ ਫੰਡ ਆ, ਇਹਦੀ ਜਿਹੜੀ ਉਸਾਰੀ ਆ, ਇਹਦੀ ਜਿਹੜੀ ਵਿਚਾਰੀ ਆ, ਉਹ ਜਿਹੜੀ ਐਗਜ਼ਿਸਟੈਂਸ ਦੇ ਵਿੱਚ ਆਈ ਆ। ਤੇ ਸਾਨੂੰ ਮੇਰੇ ਖਿਆਲ 'ਚ ਮਾਤਾ ਗੁਜਰੀ ਨਾਲੋਂ ਚੰਗਾ ਕੋਈ ਇੱਕ ਲੀਡ ਐਗਜ਼ਾਮਪਲ ਨਹੀਂ ਮਿਲ ਸਕਦਾ, ਜਿਨ੍ਹਾਂ ਨੇ ਕਿ ਆਪਣਾ ਸਾਰਾ ਪਰਿਵਾਰ ਹੀ ਵਾਰਤਾ ਮੈਂ ਤਾਂ ਇਹ ਕਹੂੰਗਾ ਕਿ ਹਿਊਮੈਨਿਟੀ ਲਈ ਵਾਰਤਾ, ਤੇ ਉਹਨਾਂ ਦੇ ਨਾਂ ਤੇ ਆਪਾਂ ਇਹਨੂੰ ਸ਼ੁਰੂ ਕਰਨ ਜਾ ਰਹੇ ਹਾਂ ਤੇ ਰੱਬ ਕਰੇ ਕਿ ਇਹਨੂੰ ਭਾਗ ਲੱਗਣ ਤੇ ਉਸ ਹਿਸਾਬ ਨਾਲ ਆਪਾਂ ਜਿਹੜੇ ਮਨੀ ਆ ਉਹ ਰੇਜ਼ ਕਰ ਸਕੀਏ। ਨਾਲ ਨਾਲ ਇਹ ਵੀ ਕਿ ਨਰਸਿੰਗ ਸਟੂਡੈਂਟ ਇੱਕ ਪ੍ਰੋਫੈਸ਼ਨ ਹੈ ਨਰਸਿਸ ਦਾ, ਜਿਹਦੇ ਲਈ ਕਿ ਸਕਾਲਰਸ਼ਿਪਸ ਆ ਉਹ ਇਸ ਐਂਡੋਮੈਂਟ ਫੰਡ ਥਾਣੀ ਜਾਊਗੀਆਂ, ਜਿਹਦੇ ਨਾਲ ਕਿ ਮੈਨੂੰ ਲੱਗਦਾ ਕਿ ਕਈਆਂ ਦੇ ਭਲਾ ਹੋਊਗਾ।
ਜੀ ਜੀ ਜੀ।
ਤੇ ਮਾਤਾ ਗੁਜਰੀ ਨੇ ਤਾਂ ਪਹਿਲਾਂ ਵੀ ਭਲਾ ਕੀਤਾ ਸਾਡਾ ਤੇ ਗਾਹਾਂ ਵੀ ਉਹਨਾਂ ਦੇ ਨਾਂ ਨੇ ਵੀ ਸਾਡਾ ਭਲਾ ਹੀ ਕਰਨਾ ਹੈ।
ਤੁਸੀਂ ਕਿਹਾ ਵੀ ਭਾਗ ਲੱਗੇ, ਚੰਗੇ ਕੰਮ ਨੂੰ ਹਮੇਸ਼ਾ ਭਾਗ ਲੱਗਦੇ ਹੀ ਹੁੰਦੇ, ਚੰਗੇ ਕੰਮ ਦਾ ਚੰਗਾ ਨਤੀਜਾ।
ਬਿਲਕੁਲ।
ਖਾਸ ਮਕਸਦ ਕੀ ਹੈ ਜੇ ਅਸੀਂ ਸ਼ਾਰਟ 'ਚ ਦੱਸਣਾ ਹੋਵੇ ਇਸ ਫੰਡ ਦਾ ਤਾਂ?
ਜਿਹੜਾ ਐਂਡੋਮੈਂਟ ਫੰਡ ਹੈ, ਜਿੱਦਾਂ ਕਿ ਗਗਨਦੀਪ ਹੁਣੇ ਦੱਸਿਆ ਕਿ ਇਹ ਕਦੀ ਵੀ ਡਾਈ ਡਾਊਨ ਨਹੀਂ ਹੋਣਾ, ਇਹਨੇ ਅਗਾਂਹ ਦੀ ਜਿਹੜੇ ਨੇ ਫਿਊਚਰ ਦੇ ਵਿੱਚ ਐਗਜ਼ਿਸਟੈਂਸ ਇਹਦਾ ਰਹਿਣਾ ਹੀ ਆ।
ਹੂੰ ਹੂੰ ਜੀ।
ਤੇ ਇੱਕ ਤਾਂ ਜਿਹੜਾ ਇਹ ਚੰਗੀ ਚੀਜ਼ ਹੈ ਇਹਦੇ ਬਾਰੇ, ਦੂਜੀ ਇਹ ਆ ਕਿ ਜਿਹੜੇ ਇੱਕ ਨਰਸਿੰਗ ਪ੍ਰੋਫੈਸ਼ਨਲ ਜਿਹੜਾ ਹੈ ਨਾ, ਸਾਡੀ ਇੱਕ ਹੈਲਥ ਕੇਅਰ ਲਈ ਵੀ ਬੜੇ ਬੜੇ ਇੰਪੋਰਟੈਂਟ ਹੈ, ਕਿਉਂਕਿ ਉਹ ਬੜਾ ਇੰਪੋਰਟੈਂਟ ਰੋਲ ਪਲੇ ਕਰਦੇ ਆ।
ਹੂੰ ਜੀ
ਉਹਦੇ ਨਾਲ ਨਾਲ ਆਪਾਂ ਇਹ ਦੇਖਿਆ ਕਿ ਨਰਸਿਸ ਜਿਹੜੀਆਂ ਆ ਆਪਣੇ ਇੰਡੀਆ ਤੋਂ ਵੀ ਆ ਰਹੀਆਂ, ਜਿਹੜੀਆਂ ਕਿ ਇੱਥੇ ਸੈੱਟ ਹੋਣੀਆਂ ਚਾਹੁੰਦੀਆਂ ਰਜਿਸਟਰਡ ਨਰਸਿਸ ਦੇ ਤੌਰ ਤੇ, ਤੇ ਉਹਦੇ ਲਈ ਕਈ ਵਾਰੀ ਜਿਹੜੀ ਫਾਈਨੈਂਸ਼ੀਅਲ ਹੈਲਪ ਆ ਉਹ ਜਿਹੜੀਆਂ ਸਕਾਲਰਸ਼ਿਪਸ ਥਾਣੀ ਵੀ ਮਿਲ ਸਕਦੀ ਹੈ।
ਜੀ ਜੀ
ਤੇ ਉਹਦੇ ਨਾਲ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਭਲਾ ਕਿਸੇ ਨਾ ਕਿਸੇ ਦਾ ਹੋਊਗਾ ਹੀ, ਉਹ ਫਿਰ ਗਾਹਾਂ ਜਿਹੜਾ ਆ ਸਾਰੀ ਜਿਹੜੀ ਆਪਣੀ ਕਮਿਊਨਿਟੀ ਆ ਜਾਂ ਈਵਨ ਜਿਹੜੀ ਕੈਨੇਡੀਅਨ ਕਮਿਊਨਿਟੀ ਆ ਉਹਦਾ ਭਲਾ ਹੀ ਕਰਨਗੇ।
ਜੀ। ਭਾਜੀ, ਡੋਨੇਸ਼ਨ ਜਿਹੜੀ ਆ ਉਹ ਕਦੋਂ ਤੋਂ ਸ਼ੁਰੂ ਆ?
ਡੋਨੇਸ਼ਨ ਅਸੀਂ ਜੂਨ ਵਿੱਚ ਇਹ ਫੰਡ ਅਨਾਉਂਸ ਕੀਤਾ ਸੀ, ਸੋ ਜੂਨ ਤੋਂ ਲੋਕ ਡੋਨੇਸ਼ਨਸ ਦੇ ਰਹੇ ਹੈ ਔਰ ਜਿਵੇਂ ਮੈਂ ਦੱਸਿਆ ਕਿ ਸੰਗਤ $50,000 ਆਲਰੇਡੀ ਰੇਜ਼ ਕਰ ਚੁੱਕੀ ਹੈ ਸਿੱਖ ਸੁਸਾਇਟੀ ਕੈਲਗਰੀ ਦੀ।
ਹੂੰ ਹੂੰ
ਤੇ ਡੋਨੇਸ਼ਨਸ ਦੇਣ ਦਾ ਤਰੀਕਾ ਤੁਸੀਂ ਗੁਰੂ ਘਰ ਵੀ ਦੇ ਸਕਦੇ ਹੋ ਜਾਂ ਫਿਰ Alberta Registered Nurses Educational Trust ਨੂੰ ਡਾਇਰੈਕਟਲੀ ਵੀ ਡੋਨੇਟ ਕਰ ਸਕਦੇ ਹੋ। ਸਾਰੀ ਡੋਨੇਸ਼ਨਸ ਜਿਹੜੀਆਂ ਉਹ ਟੈਕਸ ਡਿਡਕਟੇਬਲ ਰਿਸੀਟ ਤੁਹਾਨੂੰ ਨਾਲ ਦੇ ਨਾਲ ਮਿਲੇਗੀ।
ਜੀ, ਜਿਵੇਂ ਦੋ ਨੇਕ ਰੂਹਾਂ ਤੇ ਮੇਰੇ ਨਾਲ ਸਟੂਡੀਓ 'ਚ ਬੈਠੀਆਂ ਨੇ, ਹੋਰ ਕੌਣ-ਕੌਣ ਲੀਡ ਕਰ ਰਿਹਾ ਇਸ ਫੰਡ ਨੂੰ?
ਇਸ ਫੰਡ ਦੇ ਵਿੱਚ ਸਿੱਖ ਸੁਸਾਇਟੀ ਆਫ ਕੈਲਗਰੀ the sorry management, ਉਹਨਾਂ ਦਾ ਧੰਨਵਾਦ, ਉਹ ਵੀ ਸਾਰੇ ਇਨਵੋਲਵਡ ਆ। ਨਾਲ ਜਿਹੜੇ ਉਹਨਾਂ ਦੇ ਬੋਰਡ ਆਫ ਟਰਸਟੀਜ਼ ਆ ਉਹ ਵੀ ਸਾਰੇ ਇਨਵੋਲਵਡ ਆ।
ਹੂੰ ਹੂੰ
ਗਗਨਦੀਪ ਸਿੰਘ ਹੋਣੀ ਇਹ ਕਾਫੀ ਐਕਟਿਵ ਹੈ ਇਹਦੇ ਵਿੱਚ, ਤੇ ਨਾਲ ਨਾਲ ਆਪਾਂ ਗਾਂਹ ਵੀ ਪ੍ਰੋਗਰਾਮ 'ਚ ਗੱਲਬਾਤ ਕਰਾਂਗੇ ਕਿ ਜਿਹੜੀ ਇਹਨਾਂ ਨੇ ਬੁੱਕ ਲਿਖੀ ਆ ਉਹਦੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਇਹਨਾਂ ਤੋਂ ਲਵਾਂਗੇ, ਤੇ ਉਹਦੇ ਵੀ ਜਿਹੜੇ ਵੀ ਫੰਡਸ ਉਸ ਬੁੱਕ ਲਈ ਰੇਜ਼ ਹੋਣਗੇ।
ਹੂੰ
ਔਰ ਮੈਂ ਇਹ ਦੱਸਦਾ ਕਿ ਉਹ ਬੁੱਕ ਜਿਹੜੀ ਆ ਉਹ Amazon world wide web ਤੇ ਅਵੇਲੇਬਲ ਆ ਤੇ ਉਹ ਕੋਈ ਵੀ ਖਰੀਦ ਸਕਦਾ ਹੈ। ਨਾਲ ਤੁਹਾਨੂੰ ਟੈਕਸ ਡਿਡਕਟੇਬਲ ਨਾਲ ਰਸੀਦ ਵੀ ਮਿਲੇਗੀ ਤੇ ਇੱਕ ਚੰਗੀ ਬੁੱਕ ਪੜ੍ਹਨ ਨੂੰ ਮਿਲੇਗੀ।
ਜੀ, ਤੇ ਟਾਰਗੇਟ ਕੀ ਹੈ? ਕਿਉਂਕਿ ਕੋਈ ਵੀ ਡੋਨੇਸ਼ਨ ਅਸੀਂ ਸ਼ੁਰੂ ਕਰਦੇ ਹਾਂ ਤੇ ਅਸੀਂ ਇੱਕ ਟਾਰਗੇਟ ਮਿੱਥਿਆ ਹੁੰਦਾ, ਤੇ ਤੁਸੀਂ ਕੀ ਟਾਰਗੇਟ ਲੈ ਕੇ ਚੱਲ ਰਹੇ ਹੋ?
ਸਾਡਾ ਟਾਰਗੇਟ $2 ਲੱਖ ਹੈ ਰੇਜ਼ ਕਰਨਾ। ਹਾਂਜੀ।
ਅੱਛਾ ਜੀ, ਤੇ ਮਿਲ ਰਿਹਾ ਭਰਵਾਂ ਹੁੰਗਾਰਾ?
ਹਾਂਜੀ, ਬਹੁਤ ਸੰਗਤ, ਬਹੁਤ ਲੋਕ ਬੈਠੇ ਹੈ, ਖੁੱਲੇ ਦਿਲ ਵਾਸਤੇ ਦਿੰਦੇ ਹੈ ਔਰ ਦੇ ਹੀ ਰਹੇ ਹੈ ਕੰਟੀਨਿਊਸਲੀ। ਹਾਂਜੀ।
ਭਾਜੀ, ਕੋਈ ਵੀ ਕੰਮ ਅਸੀਂ ਸ਼ੁਰੂ ਕਰੀਏ ਤੇ ਉਹਨੂੰ ਲੋਕਾਂ ਤੱਕ ਪਹੁੰਚਾਉਣਾ ਬੜਾ ਜ਼ਰੂਰੀ ਹੁੰਦਾ ਹੈ ਕਿ ਸਾਡੇ ਆਂਢ ਗੁਆਂਢ ਨੂੰ ਜਾਂ ਸਾਨੂੰ ਦੇਖਣ ਸੁਣਨ ਵਾਲਿਆਂ ਨੂੰ, ਸਾਨੂੰ ਜਾਣਨ ਪਛਾਣਨ ਵਾਲਿਆਂ ਨੂੰ ਪਤਾ ਹੋਵੇ ਕਿ ਅਸੀਂ ਕੀ ਕਰ ਰਹੇ ਹਾਂ। ਤੁਸੀਂ ਇਹਦੀ ਪ੍ਰਮੋਸ਼ਨ ਲਈ ਕੁਝ ਕੀਤਾ?
ਇਹਦੀ ਪ੍ਰਮੋਸ਼ਨ ਲਈ ਦੇਖੋ ਜੀ, ਸਵਲੀਨ ਦੇ ਪ੍ਰੋਗਰਾਮ 'ਚ ਅਸੀਂ ਆਏ ਹਾਂ। ਇਹ ਸਿਰਫ ਪ੍ਰਮੋਸ਼ਨ ਹੀ ਆ, ਨਾਲ ਅਸੀਂ ਰਣਜੀਤ ਸਿੰਘ ਸਿੱਧੂ ਭਾਜੀ ਨੂੰ ਬੇਨਤੀ ਕਰਾਂਗੇ ਕਿ ਉਹ ਆਪਣੇ ਨਿਊਜ਼ਪੇਪਰ ਦੇ ਵਿੱਚ ਵੀ ਤੇ ਆਪਣਾ ਜਿਹੜਾ ਰੇਡੀਓ ਪ੍ਰੋਗਰਾਮ ਤੁਹਾਡੇ ਹੈਗੇ ਉਹਦੇ ਥਾਣੀ ਇਹਨੂੰ ਪ੍ਰਮੋਟ ਕਰਨ। ਨਾਲ ਨਾਲ ਦੂਜੇ ਜਿਹੜੇ ਮੀਡੀਆ ਅਦਾਰੇ ਹੈਗੇ ਆ ਇੱਥੇ ਕੈਲਗਰੀ ਦੇ ਵਿੱਚ, ਉਹਨਾਂ ਦੇ ਕੋਲ ਵੀ ਗਏ ਆ। ਗਗਨਦੀਪ ਸਿੰਘ ਹੋਣੀ ਖੁਦ ਵੀ ਗਏ ਆ ਤੇ ਉਹਨੂੰ ਉਸ ਹਿਸਾਬ ਨਾਲ ਆਪਾਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਦੇ ਨਾਲ ਨਾਲ ਜਿਹੜਾ ਕਿ ਸੋਸ਼ਲ ਮੀਡੀਆ ਪੇਜ ਆ, ਉਹਦੇ ਉੱਤੇ ਵੀ ਮਾਤਾ ਗੁਜਰੀ ਐਂਡੋਮੈਂਟ ਫੰਡ ਬਾਰੇ ਜਾਣਕਾਰੀ ਤੇ ਨਾਲ ਨਾਲ ਕਿੱਦਾਂ ਡੋਨੇਟ ਕਰ ਸਕਦੇ ਉਹਦੇ ਬਾਰੇ ਜਾਣਕਾਰੀ ਸਾਰੀ ਦਿੱਤੀ ਗਈ ਹੈ।
ਤੁਸੀਂ ਨਾ ਆਫ ਸਕਰੀਨ ਗੱਲ ਕਰ ਰਹੇ ਸੀ ਕਿ ਜਿਹਨੂੰ ਇਹ ਸਕਾਲਰਸ਼ਿਪ ਮਿਲਣੀ ਆ, ਉਹ ਕੁਝ ਮਹੀਨਿਆਂ ਬਾਅਦ ਬੱਚੇ ਆਉਣਗੇ, ਸੰਗਤ ਨੂੰ ਦੱਸਣਗੇ। ਮੈਂ ਚਾਹੁੰਦੀ ਕਿ ਇੱਕ ਵਾਰੀ ਡਿਟੇਲ 'ਚ ਅਸੀਂ ਉਹ ਵੀ ਗੱਲਬਾਤ ਕਰ ਲਈਏ।
ਹਾਂਜੀ, ਫॉर ਸ਼ੋਰ। ਇਹ ਪਹਿਲੇ ਤਾਂ ਮੈਂ ਸਕਾਲਰਸ਼ਿਪ ਬਾਰੇ ਦੱਸਣਾ ਚਾਹੁੰਦਾ ਕਿ ਇਹ ਵੂਮਨਸ ਹੈਲਥ ਕੇਅਰ ਤੇ ਹੀ ਫੋਕਸਡ ਸਕਾਲਰਸ਼ਿਪ ਹੈ ਔਰ ਉਹਦਾ ਇੱਕ ਸਪੈਸੀਫਿਕ ਰੀਜ਼ਨ ਹੈ ਕਿ ਜਦ ਅਸੀਂ ਰਿਸਰਚ ਕਰ ਰਹੇ ਸੀ ਕਿ ਸਕਾਲਰਸ਼ਿਪਸ ਦੇ ਰੈਸੀਪੀਐਂਟ ਕਿਹਦੀ ਰਿਸਰਚ ਕਰਨ, ਤੇ ਉਹਦੇ ਵਿੱਚ ਅਸੀਂ ਦੇਖਿਆ ਕਿ ਹਰ $100 ਜਿਹੜਾ ਰਿਸਰਚ ਵਿੱਚ ਸਪੈਂਡ ਹੁੰਦਾ ਹੈ, ਉਹਦੇ ਵਿੱਚ ਸਿਰਫ $8.5 ਜਿਹੜਾ ਹੈ ਉਹ ਵੂਮਨਸ ਹੈਲਥ ਕੇਅਰ ਵਿੱਚ ਜਾਂਦਾ ਹੈ। ਸੋ ਕ੍ਰਿਟੀਕਲੀ ਅੰਡਰ ਫੰਡਡ ਹੈ। ਤੇ ਦੂਸਰਾ, ਸਾਡੇ ਜਿਹੜੇ ਬੱਚੇ ਹੈ, ਉਹ ਜਦ ਨਰਸਿੰਗ ਕਰ ਰਹੇ ਹੁੰਦੇ ਹੈ, ਉਹਨਾਂ ਨੂੰ ਇੱਕ ਬੜਾ ਇੰਟਰਸਟ ਹੁੰਦਾ ਹੈ ਕਿ ਆਪਣੇ ਮਾਵਾਂ, ਆਪਣੀਆਂ ਭੈਣਾਂ ਦੇ ਨਾਲ ਉਹ ਇੰਟਰੈਕਟ ਕਰ ਸਕਣ, ਉਹਨਾਂ ਦੀ ਪ੍ਰੋਬਲਮ ਸੋਲਵ ਕਰ ਸਕਣ। ਅਸੀਂ ਆਪਣੇ ਸੀਨੀਅਰ ਹੋਮਸ ਵਿੱਚ ਦੇਖਦੇ ਹਾਂ ਕਿੰਨੇ ਹੀ ਸਾਡੇ ਬਜ਼ੁਰਗ ਉੱਥੇ ਰਹਿੰਦੇ ਹੈ, ਐਡਮਿਟਡ ਹੈ, ਜਾਂ ਫਿਰ ਰੀਪਰੋਡਕਟਿਵ ਹੈਲਥ ਇਸ਼ੂਜ਼ ਹੋ ਸਕਦੇ ਹੈ, ਮੈਂਟਲ ਹੈਲਥ ਇਸ਼ੂਜ਼ ਹੋ ਸਕਦੇ ਹੈ। ਐਲਜ਼ਾਈਮਰਸ ਫੋਰ ਐਗਜ਼ਾਮਪਲ, ਹਰ ਤਿੰਨ ਵਿੱਚੋਂ ਦੋ ਜਿਹੜੇ ਹੈ ਉਹ ਫੀਮੇਲ ਲੋਕਾਂ ਨੂੰ ਡਿਟੈਕਟ ਹੁੰਦਾ ਹੈ, ਬਟ ਅਨਫੋਰਚੂਨੇਟਲੀ ਸਿਰਫ 100 ਵਿੱਚੋਂ $12.5 ਹੀ ਰਿਸਰਚ ਵਿੱਚ ਵੂਮਨ ਹੈਲਥ ਕੇਅਰ ਵਿੱਚ ਜਾ ਰਹੇ ਹੈ। ਸੋ ਇਹ ਸਾਰੇ ਰੀਜ਼ਨ ਅਸੀਂ ਦੇਖ ਕੇ ਇਹਨੂੰ ਸਿਰਫ ਵੂਮਨ ਹੈਲਥ ਕੇਅਰ ਰਿਸਰਚ ਤੇ ਫੋਕਸ ਕੀਤਾ। ਹੁਣ ਦੂਸਰਾ, ਜਿਹੜੇ ਬੱਚੇ ਜਿਨ੍ਹਾਂ ਨੂੰ ਸਕਾਲਰਸ਼ਿਪ ਮਿਲੇਗੀ, ਉਹਨਾਂ ਨੂੰ ਅਸੀਂ ਇਹ ਡਰਾਫਟ ਐਗਰੀਮੈਂਟ ਵਿੱਚ ਲਿਖਿਆ ਹੈ ਕਿ ਐਵਰੀ 18 ਮੰਥਸ ਉਹ ਆਪਣੀ ਰਿਸਰਚ ਆ ਕੇ ਸੰਗਤ ਦੇ ਸਾਹਮਣੇ ਪ੍ਰੈਜ਼ੈਂਟ ਕਰਨਗੇ ਕਿ ਉਹਨਾਂ ਦੀ ਰਿਸਰਚ ਕਿੱਥੇ ਤੱਕ ਪਹੁੰਚੀ ਹੈ, ਕੀ ਕੀ ਉਹਨਾਂ ਦੀ ਫਾਈਂਡਿੰਗਸ ਹੈ ਤੇ ਸੰਗਤ ਨੂੰ ਉਹ ਕਿਵੇਂ ਇੰਪੈਕਟ ਕਰ ਸਕਦੇ ਹੈ।
ਜੀ, ਤੇ ਭਾਜੀ, ਕਈਆਂ ਦੇ ਦਿਮਾਗ 'ਚ ਇਹ ਗੱਲ ਆ ਰਹੀ ਹੋਣੀ, ਜਿਹੜੇ ਸਾਨੂੰ ਸੁਣ ਰਹੇ ਆ ਜਾਂ ਦੇਖ ਰਹੇ ਆ, ਕਿ ਨਰਸਿਸ ਤੋਂ ਇਲਾਵਾ ਕੋਈ ਹੋਰ ਇਸ ਸਕਾਲਰਸ਼ਿਪ ਦਾ ਫਾਇਦਾ ਲੈ ਸਕਦਾ?
ਬੇਸਿਕਲੀ ਜਿਹੜਾ ਏਮ ਇਸ ਵੇਲੇ ਆ ਉਹ ਤਾਂ ਨਰਸਿਸ ਤੇ ਆ ਜਾਂ ਉਹਨਾਂ ਦੀ ਰਿਸਰਚ ਤੇ ਆ। ਮੈਂ ਖੁਦ ਫਾਰਮਾਸਿਸਟ ਹਾਂ ਤੇ ਮੈਂ ਗਗਨਦੀਪ ਨਾਲ ਬੜਾ ਇੱਕ ਤਰ੍ਹਾਂ ਦਾ ਇਤਰਾਜ਼ ਕੀਤਾ ਸੀਗਾ ਕਿ ਤੁਸੀਂ ਸਿਰਫ ਨਰਸਿਸ ਲਈ ਕਰ ਲਿਆ ਤੇ ਫਾਰਮਾਸਿਸਟ ਨੂੰ ਵਿੱਚ ਰੱਖਿਆ ਨਹੀਂ। ਤੇ ਇਸ ਕਰਕੇ ਕੋਸ਼ਿਸ਼ ਹੋਊਗੀ ਕਹਾਂ ਆਪਾਂ ਨੂੰ ਕਿਤੇ ਨਾ ਕਿਤੇ ਸਟਾਰਟ ਕਰਨਾ ਪੈਣਾ। ਆਪਾਂ ਹੁਣ ਸਟਾਰਟ ਕੀਤਾ, ਲੇਕਿਨ ਹੁਣ ਦੂਜੇ ਪ੍ਰੋਫੈਸ਼ਨਲ ਜਿਹੜੇ ਆ ਉਹਨਾਂ ਨੂੰ ਵੀ ਆਪਾਂ ਇਨਵੋਲਵ ਕਰਾਂਗੇ।
ਜੀ, ਗਗਨਦੀਪ ਹੋਰਾਂ ਨੇ ਇੱਕ ਬੁੱਕ ਵੀ ਲਿਖੀ ਹੈ, ਮੇਰੇ ਕੋਲ ਪਈ ਹੈ, ਮੈਂ ਦਰਸ਼ਕਾਂ ਨੂੰ ਦਿਖਾਉਣਾ ਚਾਹੂੰਗੀ। ਇਸ ਬੁੱਕ ਤੇ ਵੀ ਗੱਲਬਾਤ ਕਰਦੇ ਹਾਂ। ਇਸ ਬੁੱਕ ਤੇ ਗੱਲ ਕਰਨੀ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਜਿਹੜੀ ਕਲੈਕਸ਼ਨ ਇਸ ਬੁੱਕ ਤੋਂ ਹੋਣੀ ਹੈ, ਉਹ ਵੀ ਸਾਰੀ ਜਿਹੜਾ ਅਸੀਂ ਫੰਡਸ ਦੀ ਗੱਲ ਕਰ ਰਹੇ ਹਾਂ ਉਧਰ ਨੂੰ ਹੀ ਜਾਣੇ ਆ। ਸੋ ਮੈਂ ਗਗਨਦੀਪ ਭਾਜੀ ਤੁਹਾਨੂੰ ਪਹਿਲਾ ਸਵਾਲ ਇਹ ਕਰਨਾ ਚਾਹੂੰਗੀ ਕਿ ਇਹ ਜਿਹੜੀ ਕਿਤਾਬ ਲਿਖੀ ਹੈ, ਵੈਸੇ ਇਹਦਾ ਫਰੰਟ ਪੇਜ, ਕਵਰ ਪੇਜ ਵੀ ਬੜਾ ਸੋਹਣਾ, ਨਾਮ ਵੀ ਬੜਾ ਸੋਹਣਾ। ਇਹ ਕਿੱਥੋਂ ਤੁਹਾਨੂੰ ਸੁੱਝਿਆ ਇਹ ਨਾਮ ਲਿਖਣਾ ਤੇ ਕਿੰਨਾ ਟਾਈਮ ਲਾਇਆ ਤੁਸੀਂ ਇਹ ਬੁੱਕ ਲਿਖਣ ਨੂੰ?
ਇਹ ਜਿਹੜੀ ਬੁੱਕ ਹੈ, ਇਹ ਯੂਥ ਫਿਕਸ਼ਨ ਬੁੱਕ ਹੈ ਤੇ ਹਿਸਟੋਰੀਕਲ ਫਿਕਸ਼ਨ ਹੈ। ਸੋ ਜਦ ਅਸੀਂ ਮਾਤਾ ਗੁਜਰੀ ਜੀ ਦੇ ਬਾਰੇ ਚ, ਉਹਨਾਂ ਦੀ ਸ਼ਹਾਦਤ ਦੇ ਬਾਰੇ ਪੜ੍ਹਦੇ ਹਾਂ ਤੇ ਮਤਲਬ ਅਜ਼ੀਮ ਸ਼ਹਾਦਤ ਹੈ ਉਹਨਾਂ ਦੀ, ਤੇ ਉਹਨਾਂ ਦਾ ਜਿਹੜਾ ਸਫ਼ਰ ਹੈ ਉਹਨੂੰ ਕਿਵੇਂ ਕੈਪਚਰ ਕੀਤਾ ਜਾ ਸਕਦਾ ਔਰ ਕਿਵੇਂ ਇੰਟਰਫੇਥ ਹਾਰਮਨੀ ਉਹਦੇ ਤੋਂ ਆਪਾਂ ਐਸਟੈਬਲਿਸ਼ ਕਰ ਸਕਦੇ ਹਾਂ, ਉਹਦੇ ਵਾਸਤੇ ਦਿਮਾਗ ਵਿੱਚ ਇਹ ਆ ਰਿਹਾ ਸੀ ਕਿ ਕਿਹੜੇ ਟੌਪਿਕਸ ਹੋ ਸਕਦੇ ਹੈ। ਤੇ ਇਹ ਯੂਥ ਫਿਕਸ਼ਨ ਇਸ ਕਰਕੇ ਲਿਖੀ ਕਿਉਂਕਿ ਇਹ ਅਰਲੀ 18th sanctuary ਵਿੱਚ ਹੀ ਸੈੱਟ ਕੀਤੀ ਹੈ, ਸ਼ਹਾਦਤ ਤੋਂ ਇਮੀਡੀਏਟਲੀ ਬਾਅਦ। ਉਹਦੇ ਵਿੱਚ ਤਿੰਨ ਬੱਚਿਆਂ ਦੀ ਕਹਾਣੀ ਹੈ, ਤਿੰਨ ਕੁੜੀਆਂ ਦੀ। ਇੱਕ ਬੱਚੀ ਆਪਣੇ ਪੰਜਾਬ ਤੋਂ ਹੈ ਔਰ ਉਹਦਾ ਪਿੰਡ ਅਸੀਂ ਬਾਬਾ ਬਕਾਲਾ ਪਿੰਡ ਹੀ ਰੱਖਿਆ। ਤੇ ਜਿਹੜੇ ਬਾਕੀ ਦੋ ਬੱਚੀਆਂ, ਇੱਕ ਲਿਸਬਨ ਪੋਰਚੁਗਲ ਤੋਂ ਹੈ, ਦੂਸਰੀ ਮੋਰੋਕੋ ਤੋਂ ਹੈ। ਤੇ ਉਹ ਬੱਚੇ ਕਿਵੇਂ ਆਪਸ 'ਚ ਮਿਲਦੇ ਹੈ, ਕਿਵੇਂ ਉਹ ਪੰਜਾਬ ਦੇ ਕਲਚਰ ਨੂੰ ਸਮਝਦੇ ਹੈ, ਕਿਵੇਂ ਸਾਡੇ ਪੰਜਾਬ ਦੀ ਸ਼ਹਾਦਤਾਂ ਦੇ ਬਾਰੇ ਜਾਣਦੇ ਹੈ। ਤੇ ਰੀਜ਼ਨ ਹੈ, ਇੰਗਲਿਸ਼ ਵਿੱਚ ਬੁੱਕ ਹੈ। ਸਾਡੀ ਕੋਸ਼ਿਸ਼ ਤਾਂ ਇਹੀ ਹੈ ਕਿ ਇਹ ਕਰਿਕੂਲਮ ਵਿੱਚ ਇਨਕਲਕੇਟ ਕੀਤੀ ਜਾ ਸਕੇ। ਇਹਦੇ ਨਾਲ ਇੱਕ ਟੀਚਿੰਗ ਰਿਸੋਰਸ ਬੁਕਲੇਟ ਵੀ ਲਿਖੀ ਹੈ ਤਾਂ ਕਿ ਜਿਹੜੇ ਬਾਕੀ ਧਰਮਾਂ ਦੇ ਵੀ ਲੋਕ ਹੈ, ਉਹਨਾਂ ਨੂੰ ਵੀ ਐਪਰੀਸ਼ੀਏਸ਼ਨ ਹੋ ਸਕੇ ਸਾਡੇ ਕਲਚਰ ਦੇ ਬਾਰੇ ਵਿੱਚ। ਤੇ ਬਾਕੀ ਟਾਈਮ ਦੀ ਗੱਲ ਹੈ, ਉਹ obviously idea generation takes a lot of time. So ਇੱਕ ਵਾਰ ਆਈਡੀਆ ਆਊਟਲਾਈਨ ਹੋ ਜਾਂਦਾ, ਫਿਰ ਤੁਸੀਂ ਹੌਲੀ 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 ਉਹਨੂੰ ਲੈ ਕੇ ਜਾਂਦੇ ਹੋ ਬੁੱਕ ਤੱਕ। ਸੋ ਹੋਪਫੁਲੀ ਲੋਕਾਂ ਨੂੰ ਪਸੰਦ ਆਏਗੀ। ਇਹਦੀ ਸਾਰੇ ਦੇ ਸਾਰੇ ਪ੍ਰੋਸੀਡਸ ਜਿਹੜੇ ਆ, ਉਹ ਸਾਰੇ ਐਸੀ ਫੰਡ ਵਿੱਚ ਹੀ ਜਾਣਗੇ ਜੀ।
ਸਾਡੇ ਦਰਸ਼ਕ ਜ਼ਿਆਦਾਤਰ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਤੇ ਉਹਨਾਂ ਚੋਂ ਕਈ ਇੱਦਾਂ ਦੇ ਵੀ ਹੋਣੇ ਆ ਕਿ ਜਿਹੜੇ ਇਹ ਉਮੀਦ ਕਰ ਰਹੇ ਹੋਣੇ ਆ ਕਿ ਪੰਜਾਬੀ ਦੇ ਵਿੱਚ ਅਗਰ ਬੁੱਕ ਆਉਂਦੀ ਤੇ ਅਸੀਂ ਝੱਟ ਹੀ ਲੈ ਕੇ ਤੇ ਉਹਨੂੰ ਪੜ੍ਹ ਲੈਂਦੇ, ਤੇ ਕਦੋਂ ਦੇ ਰਹੇ ਉਹਨਾਂ ਨੂੰ ਪੰਜਾਬੀ ਦੇ ਵਿੱਚ ਬੁੱਕ?
ਮੇਰੀ ਪੰਜਾਬੀ ਵਿੱਚ ਇੰਨੀ ਮਹਾਰਤ ਉਹ ਨਹੀਂ ਹੈ ਕਿ ਮੈਂ ਪੰਜਾਬੀ ਦੀ ਬੁੱਕ ਲਿਖ ਸਕਾਂ, ਬਟ ਮੈਂ ਇਹ ਜਿਹੜੀ ਬੁੱਕ ਡੈਡੀਕੇਟ ਕੀਤੀ ਹੈ ਪ੍ਰੋਫੈਸਰ ਮਨਿੰਦਰ ਸਿੰਘ ਜੀ, ਸਾਡੇ ਸਿੱਖ ਸੁਸਾਇਟੀ ਕੈਲਗਰੀ ਵਿੱਚ ਬਹੁਤ ਹੀ ਸਾਲ ਉਹਨਾਂ ਨੇ ਸੇਵਾ ਕੀਤੀ, ਸਾਰੇ ਬੱਚਿਆਂ ਨੂੰ ਉਹਨਾਂ ਨੇ ਗੁਰਬਾਣੀ ਦੀ ਤਰਫ ਲਗਾਇਆ, ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਉਹ ਮੇਰੇ ਨਾਲ ਹੈਲਪ ਕਰਕੇ ਇਹ ਬੁੱਕ ਤੇ ਪੰਜਾਬੀ ਅਨੁਵਾਦ ਕਰਨ। ਬਟ the main reason ਹੈ ਇੰਗਲਿਸ਼ ਵਿੱਚ ਇਸ ਕਰਕੇ ਲਿਖੀ ਹੈ ਤਾਂ ਕਿ ਸਾਡੇ ਕਲਚਰ ਦਾ ਬਾਕੀ ਲੋਕਾਂ ਨੂੰ ਵੀ ਪਤਾ ਲੱਗ ਸਕੇ।
ਠੀਕ ਹੈ, ਤੁਹਾਡੀ ਗੱਲ ਸਹੀ ਹੈ ਕਿ ਸਾਡੇ ਕਲਚਰ ਦਾ ਬਾਕੀ ਲੋਕਾਂ ਨੂੰ ਪਤਾ ਲੱਗ ਸਕੇ, ਪਰ ਅਸੀਂ ਆਪਣਿਆਂ ਨੂੰ ਵੀ ਪੜ੍ਹਾਈਏ, ਇਸ ਕਰਕੇ ਮੇਰੀ ਵੀ ਤੁਹਾਨੂੰ ਰਿਕੁਐਸਟ ਹੈ ਕਿ ਇਹਦੀ ਟਰਾਂਸਲੇਸ਼ਨ ਜ਼ਰੂਰ ਕਰਾਓ।
ਹਾਂਜੀ ਹਾਂਜੀ, ਜ਼ਰੂਰ, ਹਾਂਜੀ, ਅਸੀਂ ਜਲਦੀ ਤੋਂ ਜਲਦੀ ਲੈ ਕੇ ਆਵਾਂਗੇ।
ਇਹ ਮਿਲ ਕਿੱਥੋਂ ਸਕਦੀ ਹੈ, ਅਵੇਲੇਬਲ ਕਿੱਥੇ ਹੈ ਜੀ?
ਇਹ Amazon ਤੇ ਅਵੇਲੇਬਲ ਹੈ ਵਰਲਡ ਵਾਈਡ, ਜਿੱਥੇ ਵੀ ਕੋਈ ਆਸਟ੍ਰੇਲੀਆ ਵਿੱਚ ਖਰੀਦਣਾ ਚਾਹੇ, ਹੁਣੇ ਕਿਸੇ ਨੇ ਫਿਲੀਪੀਨਸ ਵਿੱਚ ਬਾਏ ਕੀਤੀਆਂ ਕੁਝ ਕਾਪੀਜ਼, ਤੇ ਸਾਰੀ ਜਗ੍ਹਾ ਅਵੇਲੇਬਲ ਹੈ। ਨਿਊਜ਼ੀਲੈਂਡ ਵਿੱਚ ਕਿਸੇ ਨੇ ਖਰੀਦੀਆਂ, ਸੋ Amazon ਤੇ ਜਾ ਕੇ ਉਹ ਬਾਈ ਕਰ ਸਕਦੇ ਆ। ਇਹਦਾ ਕਿੰਡਲ ਵਾਲਾ ਵੀ ਅਵੇਲੇਬਲ ਹੈ, ਅਗਰ ਕੋਈ ਕਿੰਡਲ ਤੇ ਪੜ੍ਹਨਾ ਚਾਹੁੰਦੇ ਆ ਤਾਂ।
ਭਾਜੀ, ਤੁਸੀਂ ਗਗਨਦੀਪ ਭਾਜੀ ਦੇ ਇਸ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਮੈਂ ਇਹਨਾਂ ਨੂੰ ਮੁਬਾਰਕਬਾਦ ਦਊਂਗਾ ਕਿ ਬੜਾ ਵਧੀਆ ਇਨੀਸ਼ੀਏਟਿਵ ਹੈ ਔਰ ਸੋਚ ਬਹੁਤ ਉੱਚੀ ਆ ਇਹਦੇ ਪਿੱਛੇ, ਔਰ ਜੋ ਕੁਝ ਸਬਜੈਕਟ ਮੈਟਰ ਇਹਦੇ ਵਿੱਚ ਹੈਗਾ ਆ, ਮੈਨੂੰ ਲੱਗਦਾ ਕਿ ਬੜੀਆਂ ਘੱਟ ਬੁੱਕਸ ਹੋ ਗਈਆਂ ਜਿਹੜਾ ਇੰਨਾ ਕੁਝ ਕਵਰ ਕਰਦੀਆਂ ਹੋਣਗੀਆਂ। ਔਰ ਤੁਹਾਡੀ ਬਿਲਕੁਲ ਸਬਰੀਨ ਸਹੀ ਗੱਲ ਹੈ ਕਿ ਇਹ ਪੰਜਾਬੀ ਚ ਵੀ ਹੋਣੀ ਚਾਹੀਦੀ ਹੈ। ਉਹ ਮੈਂ ਵੀ ਡਿਮਾਂਡ ਕਰੂੰਗਾ ਗਗਨਦੀਪ ਸਿੰਘ ਹੁਣਾਂ ਤੋਂ। ਤੇ ਇਸ ਕਰਕੇ ਕਿ ਚਲੋ ਅਸੀਂ ਇੱਥੇ ਜਿਹੜੀ ਪੰਜਾਬੀ ਕਮਿਊਨਿਟੀ ਆ, ਜਿਹੜੇ ਕਿ ਪੰਜਾਬੀ ਪੜ੍ਹ ਲਿਖ ਸਕਦੇ ਆ, ਉਹ ਉਹਨਾਂ ਲਈ ਵੀ ਕੁਛ ਨਾ ਕੁਛ ਉਪਰਾਲਾ ਕਰੀਏ। ਲੇਕਿਨ ਇਹਨਾਂ ਦੀ ਰੀਜ਼ਨਿੰਗ ਬੜੀ ਸਟਰੋਂਗ ਆ ਕਿ ਇੰਗਲਿਸ਼ 'ਚ ਕਿਉਂ ਕੀਤੀ ਗਈ ਹੈ, ਤਾਂ ਕਿ ਦੂਜਿਆਂ ਨੂੰ ਵੀ ਸਮਝ ਆ ਸਕੇ। ਦੂਜੇ ਮਤਲਬ ਜਿਹੜੇ ਕਿ ਪੰਜਾਬੀ ਨਹੀਂ ਸਮਝ ਸਕਦੇ ਜਾਂ ਉਸ ਕਲਚਰ ਤੋਂ ਨਹੀਂ ਹੈਗੇ, ਉਹਨਾਂ ਨੂੰ ਵੀ ਉਹਦੀ ਅੰਡਰਸਟੈਂਡਿੰਗ ਮਿਲੂਗੀ। ਔਰ ਇਹੀ ਆਪਾਂ ਮੇਰੇ ਖਿਆਲ 'ਚ ਐਜ਼ ਅ ਸਿੱਖ ਮੈਂ ਇਹ ਕਹੂੰਗਾ ਕਿ ਆਪਾਂ ਇਹੀ ਲੈਕ ਕਰਦੇ ਆਏ ਹਾਂ ਬੜੀ ਦੇਰ ਤੋਂ, ਜਿੱਥੇ ਕਿ ਆਪਾਂ ਨੂੰ ਇਹ ਕੰਮ ਕਰਨ ਦੀ ਲੋੜ ਆ ਤਾਂ ਕਿ ਆਪਣੇ ਬਾਰੇ ਆਪਾਂ ਦੱਸ ਸਕੀਏ। ਔਰ ਆਪਾਂ ਮੇਰੇ ਖਿਆਲ 'ਚ ਫੇਲ ਹੋਏ ਹਾਂ ਬੜੇ ਬੁਰੇ ਬੁਰੇ ਤਰੀਕੇ ਦੇ ਨਾਲ ਕਿ ਜਿੱਥੇ ਕਿ ਆਪਾਂ ਆਪਣੇ ਬਾਰੇ ਇੰਨਾ ਕੁਝ ਦੱਸ ਨਹੀਂ ਸਕੇ ਦੂਜਿਆਂ ਨੂੰ, ਤੇ ਉਸ ਕਰਕੇ ਹੀ ਸਾਨੂੰ ਨਸਲਵਾਦ ਦਾ ਜਾਂ ਹੋਰ ਜਿਹੜੀ ਜਿੱਥੇ ਡਿਸਕ੍ਰਿਮੀਨੇਸ਼ਨ ਹੁੰਦੀ ਆ, ਉੱਥੇ ਸਾਨੂੰ ਸਭ ਤੋਂ ਜ਼ਿਆਦਾ ਫੇਸ ਕਰਨੀ ਪੈਂਦੀ ਆ। ਜੇ ਆਪਾਂ ਪਹਿਲਾਂ ਦੀਆਂ ਗੱਲਾਂ ਕਰ ਲਈਏ ਪਾਸਟ ਦੀਆਂ, ਉਹਦੇ ਵਿੱਚ ਮੈਨੂੰ ਲੱਗਦਾ ਕਿ 47 ਤੋਂ ਸ਼ੁਰੂ ਹੋ ਜਾਈਏ ਤੇ ਬਾਅਦ ਦੇ ਵਿੱਚ ਸਾਰੇ ਦੇਖ ਲਈਏ, ਪਹਿਲੇ ਦੀ ਨਾਮ ਹੀ ਦੇਖੋ, 47 ਤੋਂ ਬਾਅਦ ਹੀ ਦੇਖ ਲਓ ਕਿ ਸਾਡੇ ਲਈ ਸਾਡੇ ਕਿੰਨਾ ਕਿੰਨਾ ਵਿਤਕਰਾ ਹੋਇਆ। ਤੇ ਮੇਰੇ ਖਿਆਲ 'ਚ ਆਪਣੇ ਬਾਰੇ ਦੱਸਣਾ, ਆਪਣੀ ਹਿਸਟਰੀ ਬਾਰੇ ਦੱਸਣਾ, ਆਪਣੇ ਜਿਹੜੇ ਬਜ਼ੁਰਗ ਆ ਉਹਨਾਂ ਨੇ ਕੀ ਕੀ ਕਰ ਗਏ ਸਾਡੇ ਵਾਸਤੇ, ਤੇ ਆ ਮਾਤਾ ਗੁਜਰੀ ਤਾਂ ਬਹੁਤ ਵੱਡੀ ਸ਼ਖਸੀਅਤ ਹੈ। ਮੈਂ ਤਾਂ ਉਹਨਾਂ ਦੀ ਵੀ ਗੱਲ ਕਰ ਰਿਹਾ ਜਿਹੜੇ ਕਿ ਵਰਲਡ ਵਾਰ 1 ਜਾਂ ਵਰਲਡ ਵਾਰ 2 ਲੜੇ ਆ ਸਾਡੇ ਬਿਹਾਫ ਤੇ, ਜਿੱਥੇ ਜਾ ਕੇ ਉਹਨਾਂ ਨੇ ਉਹ ਸ਼ਹਾਦਤਾਂ ਦਿੱਤੀਆਂ ਕਿ ਜਿਹਦੇ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਹੈਗਾ। ਤੇ ਇਸ ਕਰਕੇ ਉਹਨਾਂ ਚੀਜ਼ਾਂ ਦੀ ਵੀ ਬੜੀ ਜ਼ਰੂਰਤ ਆ, ਤੇ ਜਿੰਨਾ ਆਪਾਂ ਦੱਸਾਂਗੇ, ਮੇਰੇ ਖਿਆਲ 'ਚ ਆਪਣੀਆਂ ਪੀੜ੍ਹੀਆਂ ਲਈ, ਆਪਣੀ ਜਨਰੇਸ਼ਨਸ ਲਈ ਗਾਹਾਂ ਉਨਾ ਹੀ ਆਸਾਨ ਹੋਊਗਾ ਕੰਮ।
ਜੀ, ਉਹ ਕਹਿੰਦੇ ਨੇ ਹੁੰਦੇ ਘਰ ਦੇ ਭਾਗ ਡਿਉੜੀਓਂ ਦਿਖ ਜਾਂਦੇ ਆ। ਬੁੱਕ ਦਾ ਕਵਰ ਪੇਜ ਦੱਸ ਰਿਹਾ ਵੀ ਇਹਦੇ ਵਿੱਚ ਕਿੰਨੀ ਬਰੀਕੀ ਹੋਊਗੀ, ਕਿੰਨਾ ਟਾਈਮ ਦਿੱਤਾ ਹੋਊਗਾ, ਕਿੰਨਾ ਕੁਝ ਵਿੱਚ ਬਰੀਕੀ ਨਾਲ ਸਰਚ ਕਰਕੇ ਲਿਖਿਆ ਹੋਊਗਾ। ਇਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ।
Thank you ਜੀ।
ਇੱਕ ਚੀਜ਼ ਮੈਨੂੰ ਹੋਰ ਦੱਸਿਓ, ਆਪਾਂ ਇੱਕ ਬਾਰਕੋਡ ਦੀ ਗੱਲ ਕਰ ਰਹੇ ਸੀ ਆਫ ਸਕਰੀਨ ਕਿ ਇਹਦੇ ਵਿੱਚ ਇੱਕ ਬਾਰਕੋਡ ਹੈ ਡੋਨੇਸ਼ਨ ਲਈ। ਮੈਂ ਚਾਹੁੰਦੀ ਕਿ ਦਰਸ਼ਕਾਂ ਨਾਲ ਇੱਕ ਵਾਰੀ ਉਹ ਵੀ ਗੱਲ ਕਰ ਲਈਏ ਅਸੀਂ।
ਹਾਂਜੀ, ਫॉर ਸ਼ੋਰ। ਇਹਦੇ ਵਿੱਚ ਅਸੀਂ ਲਾਸਟ ਪੇਜ ਤੇ ਇੱਕ ਬਾਰਕੋਡ ਦਿੱਤਾ ਹੋਇਆ ਹੈ, ਜਿਹਨੂੰ ਉਹ ਸਕੈਨ ਕਰਕੇ ਡਾਇਰੈਕਟਲੀ ਡੋਨੇਸ਼ਨਸ ਦੇ ਸਕਦੇ ਆ। ਅਗਰ ਉਹਨਾਂ ਨੂੰ ਬੁੱਕ ਪਸੰਦ ਆਂਦੀ ਹੈ ਔਰ ਉਹ ਡੋਨੇਟ ਕਰਨਾ ਚਾਹੁੰਦੇ ਹੈ, ਤੇ ਇਹ ਵਾਲਾ ਬਾਰਕੋਡ ਹੈ, ਇਹ ਤੁਸੀਂ ਡਾਇਰੈਕਟਲੀ ਸਕੈਨ ਕਰ ਸਕਦੇ ਹੋ, ਤੁਹਾਨੂੰ ਨਾਲ ਹੀ ਡੋਨੇਸ਼ਨ ਰਿਸੀਟ ਮਿਲ ਜਾਏਗੀ।
ਜੀ, ਤੇ ਤੁਸੀਂ ਦੱਸਿਆ ਸੀ ਕਿ ਉਹ ਸਾਰਾ ਕੁਝ ਟੈਕਸ ਡਿਡਕਟੇਬਲ ਹੈ।
ਹਾਂਜੀ, ਸਾਰਾ ਟੈਕਸ ਡਿਡਕਟੇਬਲ ਹੈ ਜੀ।
ਤੁਹਾਨੂੰ ਇਸ ਵੇਲੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਇੰਡੀਆ ਦੇ ਵਿੱਚ, ਓਵਰਆਲ ਸਾਡੇ ਜਿਹੜੇ ਦਰਸ਼ਕ ਹੈ ਦੇਖ ਰਹੇ, ਕੀ ਮੈਸੇਜ ਉਹਨਾਂ ਨੂੰ ਦੇਣਾ ਚਾਹੋਗੇ?
ਅਸੀਂ ਦੋ ਮੈਸੇजेस ਦੇਣਾ ਚਾਹਾਂਗਾ ਮੇਨਲੀ। ਫਰਸਟ ਮੈਸੇਜ ਤਾਂ ਹੈ ਕਿ ਮਾਤਾ ਗੁਜਰੀ ਜੀ ਦਾ 400th birth year ਹੈ, ਮੋਮੈਂਟਸ ਓਕੇਜ਼ਨ ਹੈ, ਸਾਨੂੰ ਸਾਰਿਆਂ ਨੂੰ ਮਿਲ ਕੇ ਸੈਲੀਬ੍ਰੇਟ ਕਰਨਾ ਚਾਹੀਦਾ ਹੈ ਔਰ ਇਹ ਜ਼ਰੂਰੀ ਹੈ ਕਿ ਅਸੀਂ ਆਪਣੀ ਵੂਮਨ ਨੂੰ ਅੱਗੇ ਤੋਂ ਅੱਗੇ ਪ੍ਰੋਤਸਾਹਨ ਦੇ ਕੇ ਲੈ ਕੇ ਆਈਏ, ਸਕਾਲਰਸ਼ਿਪਸ ਦਈਏ। ਆਪਾਂ ਹੁਣ ਸਿੱਖ ਸੁਸਾਇਟੀ ਕੈਲਗਰੀ ਦੀ ਅਗਰ ਮੈਂ ਗੱਲ ਕਰਦਾ, ਆਪਾਂ ਇੱਕ ਲੰਗਰ ਅਗਰ ਬੁੱਕ ਕਰਦੇ ਹਾਂ ਉੱਥੇ ਤੇ ਐਨੀਵੇਅਰ ਬਿਟਵੀਨ 1000 ਐਂਡ $1500 ਕੋਈ ਵੀ ਫੈਮਿਲੀ ਈਜ਼ੀਲੀ ਖਰਚ ਦਿੰਦੀ ਹੈ ਨਾ। ਆਪਾਂ ਐਜੂਕੇਸ਼ਨ ਦਾ ਲੰਗਰ ਲਗਾਈਏ, ਨਾਲ ਡੋਨੇਸ਼ਨ ਰਿਸੀਟ ਨਾਲ ਦੇ ਨਾਲ ਮਿਲੇਗੀ ਤੇ ਨਾਲ ਆਪਾਂ ਆਪਣੀ ਆਂਦੀ ਕਈ ਜਨਰੇਸ਼ਨਸ, ਗ੍ਰੈਂਡ ਕਿਡਸ ਨੂੰ ਵੀ ਆਪਾਂ ਇਹ ਸਕਾਲਰਸ਼ਿਪਸ ਦੇ ਸਕਾਂਗੇ। ਹੁਣ ਜਿਵੇਂ ਜਿਵੇਂ ਇਹ ਸਕਾਲਰਸ਼ਿਪਸ ਮਿਲਣਗੀਆਂ ਐਲਬਰਟਾ ਵਿੱਚ, ਸਾਡੀ ਨਰਸਿਸ ਜਿਹੜੀਆਂ ਉਹ ਮਾਤਾ ਗੁਜਰੀ ਜੀ ਦਾ ਨਾਂ ਤੇ ਪਤਾ ਹੀ ਲੱਗੇਗਾ, ਨਾਲੇ ਉਹਨਾਂ ਨੂੰ ਇਹ ਪਤਾ ਲੱਗੇਗਾ ਕਿ ਕਿੰਨੀ ਵੱਡੀ ਸ਼ਖਸੀਅਤ ਹੈ ਔਰ ਕਿੰਨਾ ਯੋਗਦਾਨ ਹੈ।
ਜੀ।
ਔਰ ਨਾਲ ਦੇ ਨਾਲ ਦੂਸਰਾ ਮੈਸੇਜ ਇਹ ਦੇਣਾ ਚਾਹਾਂਗਾ ਕਿ ਇਹ ਬੁੱਕ ਖਰੀਦੋ, ਪੜ੍ਹੋ। ਹਾਂਜੀ, ਤੇ ਇਹ ਇੰਟਰਫੇਥ ਹਾਰਮਨੀ ਤੇ ਹੈ। ਅਸੀਂ ਕੈਲਗਰੀ ਬੋਰਡ ਆਫ ਐਜੂਕੇਸ਼ਨ ਨੂੰ ਵੀ ਅਪਰੋਚ ਕੀਤਾ ਹੈ ਕਿ ਇਹ ਬੁੱਕ ਰੈਗੂਲਰ ਕਰਿਕੂਲਮ ਵਿੱਚ ਲਗਾ ਲਈ ਜਾਏ। ਉਹਦਾ ਰੀਜ਼ਨ ਹੈ ਕਿ ਅਗਰ ਅਸੀਂ ਪੰਜਾਬੀ ਸਕੂਲਾਂ ਵਿੱਚ ਜਦ ਪੜ੍ਹਾਉਂਦੇ ਹਾਂ ਸੇਮ ਬੁੱਕਸ, ਤੇ ਉਹ ਆਪਣੇ ਬੱਚੇ ਹੀ ਹੁੰਦੇ ਜਨਰਲੀ, ਹੈ ਨਾ।
ਜੀ।
ਲੇਕਿਨ ਅਗਰ ਅਸੀਂ ਇਹ ਬੁੱਕ ਕਿਸੇ ਨੂੰ ਗਿਫਟ ਕਰਦੇ ਹਾਂ, ਹੁਣ ਜਿਵੇਂ ਇਹ ਗਿਵਿੰਗ ਸੀਜ਼ਨ ਹੈ, ਬਹੁਤ ਲੋਕ ਆਪਣੇ ਨਿਊ ਇਅਰ ਵਿਸ਼ ਕਰਦੇ ਆ, ਅੱਗੇ ਵੀ ਜਾ ਕੇ ਵਿਸਾਖੀ ਵਿੱਚ ਇਹ ਬੁੱਕ ਨੂੰ ਜਿੰਨਾ ਤੁਸੀਂ ਗਿਫਟ ਕਰੋਗੇ ਆਪਣੇ ਬਾਕੀ ਦੋਸਤਾਂ ਨੂੰ ਵੀ, ਉਹਨਾਂ ਨੂੰ ਵੀ ਪਤਾ ਲੱਗੇਗਾ ਸਾਡੇ ਰਿਲੀਜਨ ਦੇ ਬਾਰੇ ਵਿੱਚ।
ਬਿਲਕੁਲ, ਹਾਂਜੀ। ਜੀ। ਦੁੱਲਟ ਭਾਜੀ, ਐਜ਼ ਅ ਹੋਸਟ ਜੇ ਮੇਰੇ ਕੋਲੋਂ ਕੁਝ ਪੁੱਛਣ ਵਾਲਾ ਰਹਿ ਗਿਆ ਹੋਵੇ ਤੇ ਤੁਸੀਂ ਦੱਸਣਾ ਚਾਹੁੰਦੇ ਦਰਸ਼ਕਾਂ ਨੂੰ, ਤੇ ਪਲੀਜ਼ ਤੁਸੀਂ ਦੱਸ ਸਕਦੇ ਹੋ।
ਮੇਰੇ ਖਿਆਲ ਤੁਸੀਂ ਹਰ ਇੱਕ ਚੀਜ਼ ਬਾਰੇ ਤਾਂ ਗੱਲਬਾਤ ਕਰ ਲਈ ਆ। ਆਪਾਂ ਉਹ ਡਿਮਾਂਡ ਵੀ ਰੱਖਤੀ ਆ ਗਗਨਦੀਪ ਸਿੰਘ ਹੁਣਾਂ ਸਾਹਮਣੇ ਕਿ ਇਹਨੂੰ ਪੰਜਾਬੀ ਚ ਲੈ ਕੇ ਆਓ, ਕਿਉਂਕਿ ਉਹਦੀ ਵੀ
ਜੀ।
ਜ਼ਰੂਰ, ਹਾਂਜੀ।
ਬੜੀ ਵੱਡੀ ਡਿਮਾਂਡ ਪਏਗੀ। ਨਾਲ ਨਾਲ ਮੈਨੂੰ ਲੱਗਦਾ ਕਿ ਪ੍ਰੋਗਰਾਮ ਤੋਂ ਪਹਿਲਾਂ ਰਣਜੀਤ ਭਾਜੀ ਨੇ ਵੀ ਕਿਹਾ ਸੀਗਾ ਕਿ ਤੁਸੀਂ ਸਾਨੂੰ ਪੰਜਾਬੀ ਚ ਦਿਓ ਤੇ ਅਸੀਂ ਅਖਬਾਰ 'ਚ ਵੀ ਪਾਈਏ ਤਾਂ ਕਿ ਸਾਰੇ ਪੜ੍ਹਨ ਜੋਗੇ ਹੋਣ।
ਬਿਲਕੁਲ ਜੀ।
ਉਹਦੀ ਵੀ ਬੜੀ ਲੋੜ ਆ। ਬਟ ਜਿਹੜਾ ਸਭ ਤੋਂ ਵੱਡੀ ਚੀਜ਼ ਆ, ਉਹ ਇਹ ਆ ਕਿ ਸਾਡੀ ਜਿਹੜੀ ਹਿਸਟਰੀ ਆ, ਉਹ ਇੰਨੀ ਜ਼ਿਆਦਾ ਰਿਚ ਆ ਕਿ ਉਹਦੇ ਚੋਂ ਇਹ ਮਾਤਾ ਗੁਜਰੀ ਜਿਹੜੇ ਹੈਗੇ ਆ, ਇਹ ਇੱਕ ਚੈਪਟਰ ਹੈਗੇ ਆ। ਉਹਦੇ ਨਾਲ ਨਾਲ ਬੜੇ ਚੈਪਟਰ ਆ ਜਿਹੜੇ ਕਿ ਆਪਾਂ ਡਿਸਕਲੋਜ਼ ਨਹੀਂ ਕੀਤੇ, ਉਹਨਾਂ ਨੂੰ ਸਾਹਮਣੇ ਲੈ ਕੇ ਆਈਏ ਤਾਂ ਕਿ ਲੋਕਾਂ ਨੂੰ ਸਾਰਿਆਂ ਨੂੰ ਪਤਾ ਲੱਗ ਸਕੇ।
ਜੀ ਬਿਲਕੁਲ।
ਔਰ ਮੈਂ ਹਰ ਵਾਰੀ ਕਹਿੰਦਾ ਹੁੰਦਾ ਇਹ ਕਿ ਸਿਰਫ ਆਪਣਾ ਜਿਹਨਾਂ ਨੂੰ ਆਪਾਂ ਕਹਿੰਦੇ ਹਾਂ ਦੂਸਰੇ, ਉਹਨਾਂ ਨੂੰ ਤਾਂ ਪਤਾ ਲੱਗਣਾ ਹੀ ਚਾਹੀਦਾ, ਲੇਕਿਨ ਮੇਰੇ ਖਿਆਲ 'ਚ ਆਪਣੇ ਵੀ ਇੰਨੇ ਹੋਣਗੇ ਕਿ ਜਿਨ੍ਹਾਂ ਨੂੰ ਇਹਦੇ ਬਾਰੇ ਨਹੀਂ ਪਤਾ। ਤੇ ਇਸ ਕਰਕੇ ਉਹ ਜਿਹੜੇ ਲੈਸਨਸ ਆ, ਜਿਹੜੇ ਚੈਪਟਰਸ ਆ, ਉਹ ਸਾਨੂੰ ਖੋਲ ਕੇ ਦਿਖਾਉਣੇ ਪੈਣੇ ਆ।
ਜੀ।
ਔਰ ਗਗਨਦੀਪ ਸੋਹਣੀ ਬੜਾ ਵਧੀਆ ਉਪਰਾਲਾ ਕੀਤਾ ਤੇ ਨਾਲ ਨਾਲ ਮੇਰੇ ਖਿਆਲ 'ਚ ਇਹਦੇ ਨਾਲ ਨਾਲ ਹੋਰ ਵੀ ਉਪਰਾਲੇ ਜਿਹੜੇ ਆ ਨਾ, ਉਹ ਇਦਾਂ ਦੇ ਹੁੰਦੇ ਰਹਿਣ ਤੇ ਸਾਡੀ ਕਮਿਊਨਿਟੀ ਲਈ ਵੀ ਬੈਟਰ ਹੋਊਗਾ ਤੇ ਸਾਡੀ ਜਿਹੜੀ ਹਿਸਟਰੀ ਉਹ ਵੀ ਡਿਸਕਲੋਜ਼ ਹੋਊਗੀ।
ਜੀ, ਅੱਜ ਦੀ ਮੁਲਾਕਾਤ ਬਹੁਤ ਹੈਲਦੀ ਤੇ ਇਨਫੋਰਮੇਟਿਵ ਰਹੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਟੂਡੀਓ ਚ ਆਉਣ ਲਈ।
Thank you, thank you, thank you so much.
Thank you ਜੀ, thank you sir.
ਇਹ ਸਨ ਜੀ ਚਰਨ ਕਮਲ ਸਿੰਘ ਦੁੱਲੜ ਤੇ ਗਗਨਦੀਪ ਸਿੰਘ, ਜਿਨ੍ਹਾਂ ਨੇ ਬਹੁਤ ਹੀ ਵਧੀਆ ਜਾਣਕਾਰੀ ਸਾਡੇ ਸਾਰਿਆਂ ਨਾਲ ਸਾਂਝੀ ਕੀਤੀ ਹੈ। ਸੋ ਇਹ ਕਿਤਾਬ ਵੀ ਤੁਸੀਂ ਪੜ੍ਹਨੀ ਹੈ ਤੇ ਜਿਸ ਫੰਡ ਲਈ ਇਹ ਆਏ ਨੇ, ਅਸੀਂ ਉੱਥੇ ਡੋਨੇਸ਼ਨ ਵੀ ਦੇਣੀ ਹੈ। ਸੋ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਅਗਲੀ ਵਾਰੀ ਨਵੇਂ ਗੈਸਟ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ ਮੈਂ ਸਵਲੀਨ ਕੌਰ ਜੱਸੜ ਫਿਰ ਹਾਜ਼ਰ ਹੋਵਾਂਗੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।